ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਵਿੱਚ 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਸਰਕਾਰ ਬਣੀ ਨੂੰ 2 ਸਾਲ ਤੋਂ ਉੱਪਰ ਹੋ ਗਏ ਹੈ ਤੇ ਭਾਰਤ ਦੇ ਲੋਕ ਸਭਾ ਦੇ ਚੋਣਾਂ ਦਾ ਜਿਹੜਾ ਹੈ ਚੋਣ ਜਾਬਤਾ ਲੱਗ ਚੁੱਕਾ ਹੈ। ਪਰ ਪੰਜਾਬ ਦੇ ਵਿੱਚ 2007 ਤੋਂ ਸ਼ੁਰੂ ਹੋਇਆ ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ, ਚਾਹੇ ਅਕਾਲੀ ਦਲ ਭਾਜਪਾ ਦਾ ਜਿਹੜਾ ਗੱਠਜੋੜ ਦਾ ਦੌਰ ਰਿਹਾ ਹੋਵੇ, ਚਾਹੇ ਕਾਂਗਰਸ ਦਾ, ਤੇ ਅੱਜ ਜਿਹੜੇ ਕਹਿ ਲਈਏ ਫਰਜ਼ੀ ਇਨਕਲਾਬੀ 92 ਸੀਟਾਂ ਦੇ ਨਾਲ ਜਿੱਤੇ ਹੋਏ ਅਰਵਿੰਦ ਕੇਜਰੀਵਾਲ ਦੇ ਅੱਗੇ ਚਲੇ ਹੋਏ ਭਗਵੰਤ ਮਾਨ ਦੀ ਸਾਰੀ ਟੀਮ ਹੈ, ਉਹਦੇ ਵੱਲੋਂ ਮਾਈਨਿੰਗ ਮਾਫੀਆ ਦੇ ਵਿੱਚ ਇਕੱਲੇ ਹੱਥ ਨਹੀਂ, ਸਾਰੇ ਹੀ ਵਿੱਚ ਹੀ ਰਲ ਗਏ ਆ। ਮੈਂ ਉਸ ਜਗ੍ਹਾ ਦੇ ਉੱਪਰ ਖੜਾ ਆ ਜਿੱਥੇ 100-100 ਫੁੱਟ, ਮੇਰੇ ਪਿੱਛੇ ਤੁਸੀਂ ਖੱਡੇ ਦੇਖ ਸਕਦੇ ਹੋ ਵੀ ਜਿਹੜੇ ਵਾਹੀਯੋਗ ਜ਼ਮੀਨਾਂ ਆ ਜਿਹੜੀਆਂ 100-100 ਫੁੱਟ ਤੱਕ ਪੱਟੀਆਂ ਹੋਈਆਂ ਆ। ਇਦਾਂ ਦੀ ਹਾਲਤ ਹੈ ਇੱਥੇ ਵੀ ਅੱਜ ਵੀ ਦਿਨ ਰਾਤ 24 ਘੰਟੇ ਜਿਹੜੀ ਇਲੀਗਲ ਮਾਈਨਿੰਗ ਚੱਲਦੀ ਪਈ ਹੈ। ਅਸੀਂ ਗੱਲ ਕਰਦੇ ਹਾਂ ਚਾਹੇ ਪਠਾਨਕੋਟ ਦੇ ਰਾਵੀ ਦੇ ਦਰਿਆ ਦੇ ਕੰਢਿਆਂ ਦੀ, ਸਾਡਾ ਤਲਵਾੜਾ ਹੁਸ਼ਿਆਰਪੁਰ ਦਾ ਕੰਢੀ ਦਾ ਖੇਤਰ, ਤਲਵਾੜਾ, ਮੁਕੇਰੀਆਂ, ਹਾਜ਼ੀਪੁਰ ਜਿਹੜਾ ਕੇਂਦਰ ਬਣਿਆ ਹੋਇਆ ਮਾਈਨਿੰਗ ਮਾਫੀਆ ਦਾ। ਪ੍ਰਾਈਵੇਟ ਪਲੇਅਰ ਕਹਿ ਲਈਏ, ਗੁੰਡਾ ਪਰਚੀ, ਗੁੰਡਾ ਅਨਸਰ ਜਿਹੜੇ ਹੈ ਉਹ ਪਹਿਲਾਂ ਬਾਕੀ ਸਰਕਾਰਾਂ ਦੇ ਰਹੇ ਹੈ, ਉਹ ਬਦਲ ਕੇ ਹੁਣ ਆਮ ਆਦਮੀ ਪਾਰਟੀ ਦੇ ਆ ਗਏ ਆ। ਤੇ ਹੁਣ ਲੋਕਲ ਜਿਹੜੇ ਹੈ ਕਈ ਅਜਿਹੇ ਨਾਮ ਹੈ ਜਿਹੜੇ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਮੈਨੂੰ ਲੱਗਦਾ ਵੀ ਇਹਨਾਂ ਦਾ ਜਦੋਂ ਤੱਕ ਨਾਂ ਨਹੀਂ ਸਾਂਝੇ ਕਰਾਂਗੇ, ਇਹ ਮਾਈਨਿੰਗ ਹੋਰ ਜ਼ਿਆਦਾ ਵੱਧਦੀ ਰਹਿਣੀ ਹੈ। ਸਾਡਾ ਇਲਾਕਾ, ਮੈਂ ਇਸ ਦੇ ਇਲਾਕੇ ਦੇ ਲੋਕਾਂ ਨੂੰ ਕਹਿੰਦਾ ਵੀ ਇਹ ਹਾਲਤ ਕਰਾਉਣ ਦੇ ਲਈ ਇਹ 92 ਸੀਟਾਂ ਜਿਤਾਈਆਂ। ਇੱਥੋਂ ਦਾ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਜਿਹੜਾ, ਮੈਨੂੰ ਉਹ ਦਿਨ ਯਾਦ ਆਂਦਾ, ਸ਼ਾਇਦ ਮੁਲਤਾਨੀ ਸਾਹਿਬ ਤੁਹਾਡੀਆਂ ਇਹਨਾਂ ਖੱਡਿਆਂ ਦੇ ਵਿੱਚ ਵੀਡੀਓ ਮੈਂ ਖੁਦ ਨਾਲ ਤੁਹਾਨੂੰ ਬਣਾਉਂਦਾ ਰਿਹਾ ਵੀ ਇਹ ਮਾਈਨਿੰਗ ਆਪਣੀ ਸੱਤਾ ਦੇ ਵਿੱਚ ਆ ਕੇ ਬੰਦ ਕਰਾਇਓ। ਤੁਹਾਨੂੰ ਚੇਤਾ ਆਣਾ ਚਾਹੀਦਾ ਉਹ ਦਿਨ। ਤੇ ਅੱਜ ਤੁਹਾਡੇ ਵੱਲੋਂ ਹੀ ਕੀ ਦੇ ਵਿੱਚ ਖਰੀਦ ਫਰੋਖਤ ਹੋ ਰਹੀ ਹੈ, ਮੈਨੂੰ ਲੱਗਦਾ ਵੀ ਇਹ ਤੁਹਾਨੂੰ ਦੇਖਣਾ ਚਾਹੀਦਾ ਵੀ ਕਿੱਦਾਂ ਦੀ ਇਹ ਮਾਈਨਿੰਗ ਹੈ। ਇਹ ਇੱਕ ਜਗ੍ਹਾ ਦਾ ਨਹੀਂ ਹਾਲ ਹੈਗਾ, ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਅੱਡ-ਅੱਡ ਜਗ੍ਹਾ ਤੇ ਲਗਾਤਾਰ ਇਹ ਮਾਈਨਿੰਗ ਚੱਲੀ ਹੋਈ ਹੈ। ਤੇ ਮੈਂ ਇਸ ਇਲਾਕੇ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਇਸ ਗੈਰ ਕਾਨੂੰਨੀ ਮਾਈਨਿੰਗ ਦੇ ਧੰਦੇ ਨੂੰ ਬੰਦ ਕਰਾਉਣਾ ਹੈ ਤੇ ਤੁਹਾਨੂੰ ਪਛਾਣਨਾ ਪੈਣਾ ਵੀ ਕਿਹੜੇ ਲੋਕ ਹੈ ਜਿਹੜੇ ਲਗਾਤਾਰ ਇਸ ਮਾਈਨਿੰਗ ਨੂੰ ਬੜ੍ਹਾਵਾ ਦੇ ਰਹੇ ਹੈ, ਕਿਹਨਾਂ ਦੇ ਵੱਲੋਂ ਲਗਾਤਾਰ ਇਲਾਕੇ ਨੂੰ ਪੱਟਿਆ ਜਾ ਰਿਹਾ ਤੇ ਬਰਬਾਦ ਕੀਤਾ ਜਾ ਰਿਹਾ। ਇੱਥੇ ਜ਼ਿੰਦਗੀ ਨਹੀਂ ਰਹਿਣੀ। ਮੇਰੇ ਉੱਪਰ ਕਲੇਰਾ ਪਿੰਡ ਹੈ, ਇੱਧਰ ਧਾਮੀਆਂ ਹੈ, ਸਾਰੇ ਪਿੰਡ ਹੈ, ਉੱਧਰ ਹਾਜੀਪੁਰ ਹੈ, ਕਾਂਜੀਪੁਰ ਹੈ, ਸਾਰਾ ਇਲਾਕਾ ਹੀ ਪੱਟਿਆ ਜਾ ਰਿਹਾ ਹੈ। ਤੁਸੀਂ ਰਹਿਣਾ ਨਹੀਂ ਇਸ ਇਲਾਕੇ ਦੇ ਵਿੱਚ। ਜਿਹੜੇ ਇੱਥੋਂ ਦੇ ਛੋਟੇ ਦੁਕਾਨਦਾਰ ਹੈ, ਉਹਨਾਂ ਨੇ ਨਹੀਂ ਇੱਥੇ ਰਹਿਣਾ ਹੈ। ਇੱਦਾਂ ਦਾ ਉਜਾੜਾ ਲਗਾਤਾਰ ਵੱਧਦਾ ਜਾ ਰਿਹਾ ਹੈ। ਤੇ ਭਗਵੰਤ ਮਾਨ ਸਾਹਿਬ, ਜਿਹੜੇ ਅੱਖਾਂ ਤੁਸੀਂ ਕੱਢਦੇ ਹੋ ਵਿਧਾਨ ਸਭਾ ਦੇ ਵਿੱਚ ਲੀਡਰਾਂ ਨੂੰ, ਅੱਖਾਂ ਇੱਥੇ ਮਾਈਨਿੰਗ ਮਾਫੀਆ ਨੂੰ ਨਿਕਲਣੀਆਂ ਚਾਹੀਦੀਆਂ। ਜਿਹੜੇ ਮਾਈਨਿੰਗ ਮਾਫੀਆ ਦੇ ਵੱਲੋਂ ਇਹ ਲਾ ਲਓ ਵੀ ਜ਼ਮੀਨ ਉੱਪਰ ਖੇਤ ਹੈ ਵਾਹੀਯੋਗ, ਜਿਹੜਾ 100 ਫੁੱਟ ਉੱਪਰ ਟੰਗਿਆ ਹੋਇਆ ਹੈ, ਇੱਦਾਂ ਦਾ ਹਾਲਤ ਹੈ। ਇਹ ਹੁਣ ਜਿਸ ਜਗ੍ਹਾ ਦੇ ਉੱਪਰ ਖੜੇ ਆ, ਇਹ 30-35 ਕਿੱਲੇ ਜਗ੍ਹਾ ਜਿਹੜੀ ਲਗਾਤਾਰ ਪੱਟੀ ਹੋਈ ਹੈ। ਇਹਨੂੰ ਪੱਟਣ ਦੇ ਲਈ ਕੋਈ ਇੱਕ ਦਿਨ ਨਹੀਂ ਲੱਗਾ, ਦਿਨ ਰਾਤ 24 ਘੰਟੇ ਇਹਦੀ ਪਟਾਈ ਹੋਈ ਜਾ ਰਹੀ ਹੈ। ਮੈਂ ਤੁਹਾਡੇ ਨਾਲ ਤਸਵੀਰਾਂ ਇਹ ਸਾਂਝੀਆਂ ਕਰ ਰਿਹਾ ਕਿਉਂਕਿ ਅੱਜ ਦੇ ਹਾਲਾਤ ਇਹ ਹੈ, ਕਾਫੀ ਲੰਬਾ ਸਮਾਂ ਅਸੀਂ ਲੜਦੇ ਵੀ ਰਹੇ ਹਾਂ, ਪਰਚੇ ਵੀ ਚੱਲੇ ਆ, ਪਰ ਫਿਰ ਵੀ ਮਾਈਨਿੰਗ ਚੱਲੀ ਹੋਈ ਹੈ। ਇੱਥੋਂ ਦੇ ਕਈ ਨਵੇਂ ਠੇਕੇਦਾਰ ਆ ਗਏ ਹੈ ਵੀ ਅਸੀਂ ਹੁਣ ਡਰਾਈ ਖੱਡਾਂ ਵੀ ਨਿਲਾਮ ਕਰ ਦੇਣੀਆਂ। ਕਿਤੇ ਖੱਡਾ ਹੈ ਵੀ ਹੈ ਨਹੀਂ, ਉੱਥੇ ਵੀ ਪਟਾਈ, ਇੱਥੇ ਕੋਈ ਖੱਡ ਥੋੜੀ ਹੈ, ਲਗਾਤਾਰ ਪਟਾਈ ਹੋਈ ਜਾ ਰਹੀ ਹੈ। ਡੀਸੀ ਜਿਹੜੇ ਇੱਥੋਂ ਦੇ ਹੈ ਜਾਂ ਜਿਹੜੀ ਕਹਿ ਲਈਏ ਪ੍ਰਸ਼ਾਸਨਿਕ ਅਧਿਕਾਰੀ ਹੈ, ਉਹ ਵੀ ਜਿਹੜੇ ਆ ਮੈਨੂੰ ਲੱਗਦਾ ਹਰੇ ਪੀਲੇ ਨੋਟ ਦੇਖ ਕੇ ਸਾਰਾ ਕੁਝ ਚੁੱਪ ਕਰੀ ਜਾ ਰਹੇ ਹੈ। ਪਰ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਗੱਲ ਹੈ। ਇਹ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਕੀ ਹਾਲਤ ਹੈ ਅੱਜ ਪੰਜਾਬ ਦੇ ਸਾਡੇ ਇਹਨਾਂ ਇਲਾਕਿਆਂ ਦੇ ਵਿੱਚ, ਜਿੱਥੇ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੀ ਸਰਕਾਰ ਦੇ ਨੱਕ ਦੇ ਹੇਠ ਚਲੀ ਹੋਈ ਹੈ। ਉੱਥੇ ਚੋਣਾਂ ਦਾ ਦੌਰ ਵੀ ਹੈ ਤੇ ਤੁਸੀਂ ਤੈਅ ਕਰਨਾ ਵੀ ਇਹ ਮਾਈਨਿੰਗ ਨੂੰ ਬੰਦ ਕਰਾਉਣ ਦੇ ਲਈ ਅੱਗੇ ਕਿੱਦਾਂ ਦਾ ਹਾਲ ਹੋਣਾ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅਪੀਲ ਕਰਦੇ ਹਾਂ ਵੀ ਪੰਜਾਬ ਦੇ ਹਰ ਖੇਤਰ 'ਚ ਹਰ ਘਰ, ਹਰ ਕਿਸਾਨ ਤੱਕ ਇਹ ਪੁੱਜਦੀਆਂ ਕਰੋ, ਤਾਂ ਕਿ ਪਤਾ ਲੱਗੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਦਾ ਕਾਰੋਬਾਰ ਅੱਜ ਵੀ ਚੱਲਦਾ ਪਿਆ। ਧੰਨਵਾਦ।